ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਜ਼ਿਆਦਾ ਪੂਜਾ ਪਾਠ ਕਰਨ ਵਾਲੇ ਇਨਸਾਨ ਦੁਖੀ ਕਿਉਂ ਹੁੰਦੇ ਹਨ? ਕੀ ਜ਼ਿਆਦਾ ਪੂਜਾ ਪਾਠ ਕਰਨ ਨਾਲ ਇਨਸਾਨ ਸੱਚਮੁੱਚ ਦੁਖੀ ਹੋ ਜਾਂਦਾ ਹੈ? ਜੇਕਰ ਇਹ ਸੱਚ ਹੈ ਤਾਂ ਫਿਰ ਪੂਜਾ ਪਾਠ ਕਰਨ ਦੀ ਜ਼ਰੂਰਤ ਕਿਉਂ ਹੈ? ਇਸੇ ਗੱਲ ਦਾ ਭੁਲੇਖਾ ਕੱਢਣ ਲਈ ਅਸੀਂ ਇਸ ਵਿਸ਼ੇ ਤੇ ਪੂਰੀ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸੰਗਤ ਜੀ, ਸਾਡਾ ਹਮੇਸ਼ਾ ਇਹੀ ਮਕਸਦ ਰਿਹਾ ਹੈ ਕਿ ਸੰਗਤ ਜੀ ਨੂੰ ਹਰ ਵੀਡੀਓ ਰਾਹੀਂ ਕੋਈ ਖਾਸ ਸੰਦੇਸ਼ ਜ਼ਰੂਰ ਪਹੁੰਚਦਾ ਕੀਤਾ ਜਾਵੇ। ਜ਼ਿਆਦਾ ਪੂਜਾ ਪਾਠ ਕਰਨ ਵਾਲੇ ਦੁਖੀ ਕਿਉਂ ਹੁੰਦੇ ਹਨ, ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕਰਨ ਲਈ ਜੁੜੇ ਰਹੀਏ Madhar Multimedia ਦੇ ਨਾਲ। ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Madhar Multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਬਹੁਤ ਸੰਗਤ ਜੀ ਇਸ ਤਰ੍ਹਾਂ ਦੇ ਮਿਲਦੇ ਹਨ, ਉਹ ਜਿੰਨੀ ਜ਼ਿਆਦਾ ਪੂਜਾ ਪਾਠ ਕਰਦੇ ਹਨ ਓਨੇ ਹੀ ਦੁਖੀ ਹੁੰਦੇ ਜਾਂਦੇ ਹਨ। ਆਖਿਰ ਇਸ ਤਰ੍ਹਾਂ ਹੁੰਦਾ ਕਿਉਂ ਹੈ? ਇਸ ਦੇ ਪਿੱਛੇ ਰਾਜ ਕੀ ਹੈ? ਜੇਕਰ ਸਭ ਨਾਲ ਇਸ ਤਰ੍ਹਾਂ ਹੋਣ ਲੱਗੇ ਤਾਂ ਫਿਰ ਕੋਈ ਪੂਜਾ ਪਾਠ ਹੀ ਨਾ ਕਰੇ। ਸੰਗਤ ਜੀ, ਜ਼ਿਆਦਾਤਰ ਇਹ ਇਸ ਲਈ ਵੀ ਹੁੰਦਾ ਹੈ ਕਿ ਤੁਹਾਡੇ ਘਰੇ, ਤੁਹਾਡੇ ਆਸ-ਪਾਸ ਮਾੜੀਆਂ ਸ਼ਕਤੀਆਂ ਦਾ ਵਾਸਾ ਹੋ ਸਕਦਾ ਹੈ। ਗਲਤੀ ਇੱਥੇ ਹੁੰਦੀ ਹੈ ਕਿਉਂਕਿ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪੂਜਾ ਪਾਠ ਕਰਨ ਦੇ ਬਾਵਜੂਦ ਵੀ ਦੁਖੀ ਹੋ ਤਾਂ ਤੁਸੀਂ ਅੱਕ ਕੇ ਪੂਜਾ ਪਾਠ ਬੰਦ ਕਰ ਦਿੰਦੇ ਹੋ। ਪਰ ਤੁਸੀਂ ਇਹ ਨਹੀਂ ਸਮਝਦੇ ਕਿ ਮਾੜੀਆਂ ਸ਼ਕਤੀਆਂ ਤਾਂ ਇਹੀ ਚਾਹੁੰਦੀਆਂ ਸੀ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਪੂਜਾ ਪਾਠ ਬੰਦ ਕਰ ਦਿਓ। ਜਦੋਂ ਤੁਸੀਂ ਥੱਕ ਹਾਰ ਕੇ ਪੂਜਾ ਪਾਠ ਬੰਦ ਕਰ ਦਿੰਦੇ ਹੋ ਤਾਂ ਮਾੜੀਆਂ ਸ਼ਕਤੀਆਂ ਸਮਝਦੀਆਂ ਹਨ ਕਿ ਉਹਨਾਂ ਦੀ ਜਿੱਤ ਹੋ ਗਈ ਹੈ। ਤੁਸੀਂ ਕੀ ਸਮਝਦੇ ਹੋ ਕਿ ਪੂਜਾ ਪਾਠ ਬੰਦ ਕਰਕੇ ਤੁਸੀਂ ਸੁਖੀ ਹੋ ਜਾਵੋਗੇ? ਹਰਗਿਜ਼ ਨਹੀਂ, ਸਗੋਂ ਤੁਸੀਂ ਹੋਰ ਮੁਸੀਬਤ ਵਿੱਚ ਫਸ ਜਾਵੋਗੇ। ਇਹ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਪੂਜਾ ਪਾਠ ਕਰਨ ਨਾਲ ਤੁਸੀਂ ਦੁਖੀ ਹੁੰਦੇ ਹੋ, ਪਰ ਨਹੀਂ, ਜ਼ਿਆਦਾ ਪੂਜਾ ਪਾਠ ਕਰਨ ਨਾਲ ਤੁਹਾਡੇ ਲਈ ਤਰੱਕੀ ਦੇ ਮਾਰਗ ਖੁੱਲ੍ਹਦੇ ਹਨ। ਜ਼ਿਆਦਾ ਪੂਜਾ ਪਾਠ ਕਰਨ ਨਾਲ ਜੇਕਰ ਤੁਹਾਡੇ ਘਰੇ ਜਾਂ ਆਸ-ਪਾਸ ਮਾੜੀਆਂ ਸ਼ਕਤੀਆਂ ਹਨ ਤਾਂ ਜਦੋਂ ਤੁਸੀਂ ਪੂਜਾ ਪਾਠ ਕਰਦੇ ਹੋ ਤਾਂ ਉਹਨਾਂ ਦਾ ਦਮ ਘੁੱਟਣ ਲੱਗਦਾ ਹੈ। ਉਹ ਮਾੜੀਆਂ ਸ਼ਕਤੀਆਂ ਤੁਹਾਡੇ ਪੂਜਾ ਪਾਠ ਤੋਂ ਤੜਫਦੀਆਂ ਹਨ।
ਉਹ ਤੁਹਾਨੂੰ ਬਾਰ-ਬਾਰ ਕਿਸੇ ਨਾ ਕਿਸੇ ਤਰੀਕੇ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੀਆਂ ਹਨ ਤਾਂ ਕਿ ਤੁਸੀਂ ਵਿੱਚ ਹੀ ਪੂਜਾ ਪਾਠ ਛੱਡ ਦਿਓ, ਤਾਂ ਕਿ ਉਹ ਮਜ਼ੇ ਨਾਲ ਤੁਹਾਡੇ ਘਰੇ ਰਹਿ ਸਕਣ। ਸੰਗਤ ਜੀ, Madhar Multimedia ਦੇ ਮਾਧਿਅਮ ਰਾਹੀਂ Sant Sai Lok ਜੀ ਦੀ ਕਿਰਪਾ ਨਾਲ ਅਸੀਂ ਆਪ ਜੀ ਤੱਕ ਸੰਦੇਸ਼ ਪਹੁੰਚਦਾ ਕਰਦੇ ਹਾਂ ਕਿ ਜਿੰਨੀ ਮਰਜ਼ੀ ਮੁਸੀਬਤ ਦੀ ਘੜੀ ਆ ਜਾਵੇ ਤਾਂ ਕਦੀ ਵੀ ਆਪਣੀ ਹਾਰ ਮੰਨ ਕੇ ਤੁਸੀਂ ਪੂਜਾ ਪਾਠ ਅਧੂਰਾ ਨਹੀਂ ਛੱਡਣਾ। ਇਹ ਮਾੜੀਆਂ ਸ਼ਕਤੀਆਂ ਤੁਹਾਨੂੰ ਪੂਜਾ ਪਾਠ ਕਰਨ ਨਹੀਂ ਦਿੰਦੀਆਂ। ਪਰ ਜੇਕਰ ਤੁਸੀਂ ਪੂਰੇ ਸਿਦਕ ਨਾਲ ਅੱਜ ਪੰਜ ਮਿੰਟ ਪੂਜਾ ਪਾਠ ਕੀਤਾ, ਕੱਲ੍ਹ ਦਸ ਮਿੰਟ ਹੋ ਜਾਣਗੇ, ਪਰਸੋਂ ਦਸ ਮਿੰਟ ਦੀ ਬਜਾਏ ਹੋਰ ਟਾਈਮ ਵਧੇਗਾ। ਇਸ ਤਰ੍ਹਾਂ ਤੁਹਾਡੇ ਪੂਜਾ ਪਾਠ ਤੋਂ ਤੰਗ ਆ ਕੇ ਮਾੜੀਆਂ ਸ਼ਕਤੀਆਂ ਦਾ ਤੁਹਾਡੇ ਘਰੋਂ ਦੌੜਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਰਹੇਗਾ। ਫਿਰ ਕਮੈਂਟ ਰਾਹੀਂ ਦੱਸਣਾ ਕਿ ਤੁਸੀਂ ਜ਼ਿਆਦਾ ਪੂਜਾ ਪਾਠ ਕਰਨ ਨਾਲ ਦੁਖੀ ਹੋਏ ਜਾਂ ਸੁਖੀ। ਸੰਗਤ ਜੀ, ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ। ਜੈਕਾਰਾ ਸੰਤ Sai Lok ਜੀ ਦਾ, ਬੋਲ ਸੱਚੇ Darbar ਦੀ ਜੈ।